ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gallan Khetan Diya। ਤੇ ਅੱਜ ਜਿਹੜੀ ਇਹ ਵੀਡੀਓ ਬਣਾਉਣ ਲੱਗੇ ਆਪਾਂ, ਜਿਹੜੇ ਵੀ ਵੀਰਾਂ ਨੇ ਮੱਕੀ ਲਾਉਣ ਲੱਗੇ ਨੇ, ਪਹਿਲੀ ਵਾਰ ਲਾਉਣੀ ਹੈ ਚਾਹੇ ਜਾਂ ਪਹਿਲਾਂ ਵੀ ਲਾਉਂਦੇ ਨੇ, ਸੋ ਆਪਾਂ ਵੀ ਹੁਣ ਮੱਕੀ ਦੀ ਜਿਹੜੀ ਬਿਜਾਈ ਸੀ ਕਰਤੀ, ਪਾਣੀ ਲੱਗ ਚੁੱਕਿਆ ਪਹਿਲਾਂ। ਇਸ ਤੋਂ ਬਾਅਦ ਜਿਹੜੀਆਂ ਬਹੁਤ ਜ਼ਿਆਦਾ ਜ਼ਰੂਰੀ ਗੱਲਾਂ ਨੇ, ਬਹੁਤ ਧਿਆਨ ਦੇਣ ਯੋਗ ਗੱਲਾਂ ਨੇ, ਜਿਹੜੀਆਂ ਮੱਕੀ ਦੇ ਵਿੱਚ ਇਹਨਾਂ ਸਟੇਜਾਂ 'ਤੇ, ਇਨੀਸ਼ੀਅਲ ਸਟੇਜਾਂ 'ਤੇ, ਸ਼ੁਰੂਆਤੀ ਦੌਰ ਦੇ ਉੱਤੇ ਰੱਖਣੀਆਂ ਜ਼ਰੂਰੀ ਨੇ। ਉਹਦਾ ਕਾਰਨ ਇਹ ਹੈ ਬਾਈ ਜੀ ਵੀ ਜੇ ਹੁਣ ਇਹਨੂੰ ਨਾ ਸਾਂਭਿਆ ਗਿਆ ਮੱਕੀ ਨੂੰ, ਇਹਦੇ ਵਿੱਚ ਜਿਹੜੇ ਕੰਟਰੋਲ ਦੇਖਣੇ ਆਪਾਂ ਨੇ ਵੀਡਸ ਦੇ, ਮਤਲਬ ਕਿ ਨਦੀਨਾਂ ਦੇ, ਜੋ ਨਾ ਕੀਤੇ ਤਾਂ ਫਿਰ ਇਹ ਸਾਰੀ ਉਹ ਫਸਲ ਦੇ ਝਾੜ 'ਤੇ ਅਸਰ ਪਾਉਂਦਾ। ਕਈ ਵਾਰ ਤਾਂ ਇੰਨਾ ਬੁਰਾ ਹਾਲ ਹੋ ਜਾਂਦਾ ਵੀ ਵੀ ਤੁਹਾਡੇ ਝਾੜ ਤਾਂ ਛੱਡੋ, ਵੀ ਅਚਾਰ ਜੋਗੀ ਵੀ ਮੱਕੀ ਨਹੀਂ ਰਹਿੰਦੀ। ਉਹ ਵੀ ਮੈਂ ਕੁਝ ਫੋਟੋਆਂ ਤੁਹਾਨੂੰ ਵਿੱਚ ਨਾਲ ਸ਼ੇਅਰ ਕਰ ਦੂੰਗਾ। ਹਾਲਾਤ ਹੋ ਜਾਂਦੇ ਨੇ ਕਈ ਵੀਰਾਂ ਦੇ ਜਦੋਂ ਤੁਸੀਂ ਅਣਗੌਲਿਆ ਕਰ ਦੋ। ਸੋ ਇੱਕ ਤਾਂ ਤੁਸੀਂ ਜਦੋਂ ਵੀ ਤੁਹਾਡੇ ਹੁਣ ਪਾਣੀ ਲੱਗ ਚੁੱਕਿਆ ਅਤੇ ਕਿਹੜੀਆਂ ਸਟੇਜਾਂ ਨੇ ਅਤੇ ਕਿਹੜੀਆਂ ਦਵਾਈਆਂ ਨੇ, ਅੱਜ ਆਪਾਂ ਉਹਨਾਂ 'ਤੇ ਗੱਲ ਕਰਾਂਗੇ ਤੁਹਾਡੇ ਨਾਲ। ਅਤੇ ਆਪਾਂ ਜਿਹੜੀਆਂ ਵਰਤਦੇ ਹਾਂ ਉਹਨਾਂ ਵਿੱਚੋਂ ਮਤਲਬ ਕਿ RESULT ਵਧੀਆ ਕਿਹੜੇ ਆਉਂਦੇ ਆ। ਇੱਕ ਤਾਂ ਤੁਸੀਂ ਜਦੋਂ ਪਾਣੀ ਲਾ ਕੇ ਕੁਝ ਦਿਨਾਂ ਬਾਅਦ ਜਾ ਕੇ ਆਪਣਾ ਚੈੱਕ ਕਰਦੇ ਰਹੋ ਖੇਤਾਂ ਨੂੰ। ਜਿਵੇਂ ਤੁਸੀਂ ਦੇਖ ਸਕਦੇ ਹੋ ਨਦੀਨ ਵਿੱਚ ਕਈ ਜਗ੍ਹਾ ਥੋੜ੍ਹੇ ਥੋੜ੍ਹੇ ਜੰਮਣ ਲੱਗ ਗਏ ਨੇ, ਅਤੇ ਆਪਾਂ ਵੀ ਸੀਡ ਵੀ ਚੈੱਕ ਕਰਦੇ ਰਹਿਣਾ, ਅਤੇ ਸੀਡ ਵੀ ਆਪਣਾ ਪੁੰਗਰਿਆ ਹੋਇਆ, ਪੂਰਾ ਤੁਰਿਆ ਹੋਇਆ ਜੀ। ਅਤੇ ਇਹ ਆਪਾਂ ਨੇ ਧਿਆਨ ਰੱਖਣਾ ਸੀਡ ਦੇ ਨਾਲ, ਤਾਂ ਸੀਡ ਵੀ ਨਿਕਲ ਆਉਣਾ ਬਾਹਰ। ਅਤੇ ਇਹਦੇ ਨਾਲ ਨਾਲ ਹੁਣ ਖੇਤਾਂ ਦੇ ਵਿੱਚ ਕੱਖ ਵੀ ਬਹੁਤ ਹੋਣਾ। ਸੋ ਪਹਿਲਾ ਪਾਣੀ ਲੱਗ ਗਿਆ, ਕੋਈ ਗੱਲ ਨਹੀਂ, ਹਲੇ ਕੁਛ ਨਹੀਂ, ਥੋੜ੍ਹਾ ਕੱਖ ਹੈ, ਕਿਤੇ ਕਿਤੇ ਹਲੇ ਜੰਮਣ ਲੱਗਿਆ। ਪਰ ਸਭ ਤੋਂ ਪਹਿਲਾਂ ਆਪਾਂ ਨੇ ਆਪਣੀ ਜਿਹੜੀ ਮੱਕੀ ਆ ਉਹਨੂੰ ਕੋਈ ਵੀ ਪੀ ਜੀ ਆਰ, ਜਿਹਨੂੰ ਆਪਾਂ ਕਹਿੰਦੇ ਆ ਯੂਰੀਆ, ਵੀ ਨਹੀਂ ਦੇਣਾ। ਸਭ ਤੋਂ ਪਹਿਲਾਂ ਆਪਾਂ ਨੇ ਇਹਦੇ ਵਿੱਚ ਨਦੀਨਾਂ ਦਾ ਕੰਟਰੋਲ ਕਰਨਾ। ਜੇ ਆਪਾਂ ਨੇ ਨਦੀਨਾਂ ਤੋਂ ਮੱਕੀ ਨੂੰ ਬਚਾ ਲਿਆ ਤਾਂ ਸਮਝੋ ਆਪਣੀ ਮੱਕੀ ਕਾਮਯਾਬ ਹੈ। ਮੱਕੀ ਜੰਮਣ ਤੋਂ ਬਾਅਦ ਸਭ ਤੋਂ ਪਹਿਲਾ ਕੰਮ ਆ ਉਹਨੂੰ ਨਦੀਨਾਂ ਤੋਂ ਬਚਾਉਣਾ, ਅਤੇ ਆਉਣੇ ਵਾਲੇ ਦਿਨ ਮਾਰਚ ਦੇ ਜਦੋਂ ਆਪਣੇ ਮੱਛਰ ਮੱਖੀ ਇਹ ਵੱਧ ਜਾਣਾ ਕਾਫੀ, ਅਤੇ ਉਦੋਂ ਇਹਨੂੰ ਮੱਛਰ ਨੇ ਬਹੁਤ ਪੈਣਾ, ਉਦੋਂ ਇਹਦੀ ਕਿਹੜੀਆਂ ਸਪਰੇਹਾਂ ਕਰਨੀਆਂ ਨੇ। ਚਲੋ ਉਹ ਮੈਂ ਅਗਲੀ ਵੀਡੀਓ 'ਚ ਦੱਸੂੰਗਾ ਕਿਸ ਸਟੇਜ 'ਤੇ ਹੋਣੀਆਂ ਨੇ। ਅੱਜ ਆਪਾਂ ਨਦੀਨਾਂ 'ਤੇ ਗੱਲ ਕਰਦੇ ਹਾਂ। ਅਤੇ ਨਦੀਨਾਂ ਵਿੱਚੋਂ ਆਪਾਂ ਨੇ ਇੱਕ ਤਾਂ ਬਾਸਫ ਕੰਪਨੀ ਦੀ ਟੇਂਜਰ ਵਰਤੀ ਹੋਈ ਹੈ, ਅਤੇ ਬਾਸਫ ਕੰਪਨੀ ਦੀ ਟੇਂਜਰ ਹੈ, ਉਹਦੇ ਨਾਲ ਐਟਰਾਜਨ ਆਉਂਦੀ ਹੁੰਦੀ ਹੈ।
ਉਹ ਵੀ ਬਹੁਤ ਵਧੀਆ RESULT ਹੈ। ਉਹ ਤਾਂ ਇੱਥੇ ਤੱਕ ਹੈ ਵੀ ਜੇ ਕੋਈ ਡੀਲਾ ਵੀ ਹੋਵੇ, ਕਿਉਂਕਿ ਮੱਕੀ ਵਾਲੇ ਖੇਤਾਂ ਵਿੱਚ ਡੀਲੇ ਦੀ ਸਮੱਸਿਆ ਵੀ ਆ ਜਾਂਦੀ ਹੈ, ਉਹ ਡੀਲੇ ਨੂੰ ਵੀ ਕੰਟਰੋਲ ਕਰਦੀ ਹੈ, ਖਤਮ ਨਹੀਂ ਕਰ ਸਕਦੀ, ਉਹ ਦਬਾ ਦਿੰਦੀ ਹੈ ਇੱਕ ਵਾਰ। ਜਦ ਨੂੰ ਮੱਕੀ ਉੱਪਰ ਲੰਘ ਜਾਂਦੀ ਹੈ ਅਤੇ ਮੱਕੀ ਜੇ ਉੱਪਰ ਲੰਘ ਜਾਵੇ ਇੱਕ ਵਾਰ, ਉਸ ਤੋਂ ਬਾਅਦ ਫਿਰ ਹੇਠਾਂ ਉਹ ਕਿਸੇ ਵੀ ਘਾਹ ਫੂਸ ਜਾਂ ਹੋਰ ਨਦੀਨ ਨੂੰ ਹੋਣ ਨਹੀਂ ਦਿੰਦੀ। ਅਤੇ ਜਦੋਂ ਸ਼ੌਰਾ ਹੇਠਾਂ ਹੋ ਜਾਵੇ ਫਿਰ ਕੋਈ ਨਦੀਨ ਨਹੀਂ ਜੰਮਦਾ। ਅਤੇ ਟਿੰਜਰ ਹੈ ਜਿਹੜੀ ਬਾਸਫ ਦੀ, ਥੋੜ੍ਹੀ ਕੋਸਟਲੀ ਪੈਂਦੀ ਹੈ, ਪਰ ਉਹਦਾ RESULT ਬਹੁਤ ਵਧੀਆ। ਅਤੇ ਇਹ ਜ਼ਰੂਰ ਧਿਆਨ ਰੱਖਣਾ ਵੀ ਆਪਾਂ ਕੱਖ ਬਹੁਤ ਬੜਾ ਨਹੀਂ ਕਰਨਾ। ਅਤੇ ਮੈਂ ਕੁਝ ਫੋਟੋਆਂ ਸ਼ੇਅਰ ਕਰ ਦਿੰਦਾ ਵਿੱਚ ਨਾਲ ਵੀ ਬਸ ਇਸ ਲੈਵਲ ਦੇ ਉੱਤੇ ਕੱਖ ਜਦੋਂ ਦੋ ਦੋ ਚਾਰ ਚਾਰ ਪੱਤੀ ਦਾ ਹੋ ਗਿਆ, ਬਸ ਉਹਨੂੰ ਮਾਰ ਦਿਓ ਸਪਰੇਅ ਨੂੰ। ਹਲਕਾ ਪਾਣੀ ਲੱਗਿਆ ਹੋਵੇ ਖੇਤ ਨੂੰ ਤਾਂ ਬਹੁਤ ਵਧੀਆ ਹੈ, ਜੇ ਖੇਤ ਥੋੜ੍ਹਾ ਗਿੱਲਾ ਹੋਵੇ, ਕਿਉਂਕਿ ਨਾਲ ਆਪਾਂ ਨੇ ਉਹਦੇ ਐਟਰਾਜਨ ਪਾਉਣੀ ਹੁੰਦੀ ਹੈ ਅਤੇ ਐਟਰਾਜਨ ਨਾਲ ਹੀ ਮਿਲਦੀ ਹੈ, ਉਹਦੇ ਇੰਕਲੂਡ ਪੈਕੇਜ ਆਉਂਦਾ, ਹਰ ਸਾਲ ਉਹਦੇ ਰੇਟ ਦਾ ਇੱਕ ਡਿਫਰੈਂਸ ਹੁੰਦਾ, ਫਰਕ ਹੁੰਦਾ। ਅਤੇ ਉਹ ਐਟਰਾਜਨ ਤੁਸੀਂ ਨਾਲ ਪਾ ਲਓ ਅਤੇ ਉਹਦੇ ਨਾਲ ਇਹ ਆ ਵੀ ਜਿਹੜੀ ਐਟਰਾਜਨ ਥੋੜ੍ਹੇ ਗਿੱਲੇ ਖੇਤਾਂ 'ਚ ਕੰਮ ਕਰਦੀ ਹੈ ਅਤੇ ਗਿੱਲੇ ਖੇਤਾਂ 'ਚ ਕੰਮ ਕਰਕੇ ਉਹਨੇ ਗਾਹਾਂ ਕੱਖ ਜੰਮਣ ਤੋਂ ਵੀ ਰੋਕਣਾ ਅਤੇ ਇਹਨੇ ਜਿਵੇਂ ਆਪਣੀ ਗ੍ਰਾਮੋਫੋਨ ਸਪਰੇਅ ਆਪਾਂ ਮਾਰ ਦਿੰਦੇ ਹਾਂ, ਉੱਪਰ ਕੱਖਾਂ ਨੂੰ ਫੂਕ ਦੇਣਾ। ਇਸ ਤੋਂ ਬਾਅਦ ਆਪਾਂ ਵਰਤਦੇ ਹਾਂ ਇੱਕ ਲੋਡੀਅਸ, ਉਹ ਬਾਇਰ ਦੀ ਆਉਂਦੀ ਹੈ। ਆਪਾਂ ਕਿਸੇ ਸਪੈਸ਼ਲ ਆਪਾਂ ਕਹਿ ਦਈਏ ਵੀ ਕਿਸੇ ਕੰਪਨੀ ਦੀ ਪ੍ਰਮੋਸ਼ਨ ਨਹੀਂ ਕਰ ਰਹੇ, ਜਿਹੜੇ ਵਰਤੀਆਂ ਹੋਈਆਂ ਚੀਜ਼ਾਂ ਨੇ ਆਪਾਂ ਉਹਨਾਂ ਬਾਰੇ ਦੱਸਾਂਗੇ ਜਿਨ੍ਹਾਂ ਦਾ RESULT ਵਧੀਆ ਮਿਲਿਆ। ਉਹ ਲੋਡੀਅਸ ਦੇ ਨਾਮ 'ਤੇ ਆਉਂਦੀ ਹੈ ਅਤੇ ਉਹਦਾ ਵੀ ਫੁੱਲ ਵਧੀਆ RESULT ਹੈ। ਉਸ ਦੇ ਨਾਲ ਨਾਲ ਨਾ ਲੋਡੀਅਸ ਵੀ ਆਪਣੀ ਇੱਕ ਹੋਰ ਕੰਪਨੀ ਹੈ ਗੋਦਰੇਜ, ਗੋਦਰੇਜ ਦੀ ਆਉਂਦੀ ਹੈ। ਵੈ ਮੈਂ ਕਹਿੰਦਾ ਨਾਮ ਉਹਦਾ ਪਤਾ ਨਹੀਂ, ਮੈਂ ਫੋਟੋ ਸ਼ੇਅਰ ਕਰ ਦਿੰਦਾ ਫੁੱਲ। ਅਤੇ ਸੇਮ ਸਾਲਟ ਨੇ, ਸਾਲਟਾਂ ਦੇ ਉੱਤੇ ਗੱਲ ਕਰਿਓ ਅਤੇ ਪਰ ਉਹ ਵੀ ਮੇ ਜਿਹੜੀ ਮੈਨੂਫੈਕਚਰਿੰਗ ਹੈ ਬਾਏ ਬਾਇਰ ਹੈ ਅਤੇ ਉਹਦੇ RESULT ਵੀ ਫੁੱਲ ਨੇ ਅਤੇ ਉਹ ਲੋਡੀਅਸ ਨੂੰ ਸਸਤੀ ਪੈ ਜਾਂਦੀ ਹੈ। RESULT ਸੇਮ ਹੈ, ਬਹੁਤ ਵਧੀਆ ਆਪਾਂ ਵਰਤਿਆ ਹੋਇਆ ਅਤੇ ਜਿਹੜੀ ਵੀ ਇਹਨਾਂ 'ਚੋਂ ਤੁਹਾਨੂੰ ਮਿਲੇ ਉਹਦੀ ਆਪਾਂ ਵਰਤੋਂ ਕਰੋ ਅਤੇ ਘੱਟੋ ਘੱਟ ਡੇਢ ਸੌ ਲੀਟਰ ਪਾਣੀ ਲਾਓ ਅਤੇ ਜਿੰਨਾ ਵੀ ਬਰੀਕ ਮਤਲਬ ਕਿ ਫੁਆਰਾ ਕਰ ਸਕੋ ਵੀ ਪੱਤਿਆਂ ਦੇ ਉੱਤੇ ਐਨ ਵਧੀਆ ਪੈ ਜਾਵੇ। ਅਤੇ ਉਹ ਸਟੇਜ ਦੇਖਣੀ ਆ ਵੀ ਆਪਣਾ ਜਿਹੜਾ ਬੂਟਾ ਮੱਕੀ ਦਾ, ਮੱਕੀ ਦਾ ਬੂਟਾ ਤਕਰੀਬਨ ਲਾ ਲਓ ਵੀ ਅੱਠ ਤੋਂ ਨੌ ਇੰਚ ਦਾ ਜ਼ਿਆਦਾ ਇੱਕ ਗਿੱਠ ਦਾ ਹੋ ਜਾਂਦਾ, ਗਿੱਠ ਤੋਂ ਉੱਪਰ ਨਾ ਜਾਵੇ। ਉਸ ਤੋਂ ਪਹਿਲਾਂ ਪਹਿਲਾਂ ਆਪਾਂ ਇਹਨੂੰ ਸਪਰੇਅ ਕਰ ਦਿਓ ਵੀ ਜਾਂ ਕਿ ਜਦੋਂ ਕਿ ਉਹਦੀ ਜਿੰਨੇ ਵੀ ਸਪਰੇਅ ਹੈ ਉਹ ਸਾਰੀ ਹੇਠਾਂ ਕੱਖਾਂ 'ਤੇ ਪੈ ਜਾਵੇ, ਨਾ ਕਿ ਉੱਪਰ ਮੱਕੀ ਦੇ ਰਹੇ, ਤਾਂ ਜੋ ਜਿਹੜਾ ਸਾਰੇ ਨਦੀਨ ਨੇ ਉਹ ਮਰ ਜਾਣ। ਬਸ ਇਹ ਗੱਲਾਂ ਦਾ ਧਿਆਨ ਰੱਖਿਓ। ਅਤੇ ਜਦੋਂ ਵੀ ਤੁਸੀਂ ਮੱਕੀ 'ਤੇ ਸਪਰੇਅ ਕਰਨੀ ਹੋਈ ਉਸ ਟਾਈਮ ਥੋੜ੍ਹਾ ਮੋਟਾ ਕੋਈ ਗਰੋਥ ਪ੍ਰਮੋਟਰ ਦੇਣ ਦੀ ਲੋੜ ਨਹੀਂ, ਸਿਰਫ ਇਕੱਲੀ ਆਪਾਂ ਨੇ ਇਨਸੈਕਟੀਸਾਈਡ ਹੀ ਵਰਤਣਾ ਅਤੇ ਉਹਨਾਂ 'ਤੇ ਆਪਾਂ ਅਲੱਗ ਵੀਡੀਓ ਬਣਾਵਾਂਗੇ। ਥੋੜ੍ਹੀ ਵੀਡੀਓ ਜ਼ਿਆਦਾ ਲੰਬੀ ਹੋ ਰਹੀ ਹੈ। ਅਤੇ ਗਾਹਾਂ ਮੱਕੀ ਦੇ ਜਿਹੜੇ ਵੀ ਵੀਰ ਖੇਤੀ ਕਰ ਰਹੇ ਹੈ ਉਹ ਨਾਲ ਜੁੜੇ ਰਹੋ, ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਮੱਕੀ ਨੂੰ ਸਾਂਭ ਸੰਭਾਲ ਅਤੇ ਆਉਣ ਵਾਲੀਆਂ ਮੁਸ਼ਕਿਲਾਂ ਅਤੇ ਉਹਨਾਂ ਨੂੰ ਕਿਵੇਂ ਹੱਲ ਕਰਨਾ। ਤੁਸੀਂ ਦੇਖ ਰਹੇ ਸੀ Gallan Khetan Diya.